ਪਹਿਲਾ ਅੰਕਲ ਥੋੜੇ ਗੱਡੀ ਚਲਾਉਂਦੇ ਸੀਗੇ ਤੇ ਹੁਣ ਉਹਨਾਂ ਦੇ ਕੋਈ ਉਹ ਸਾਧਨ ਨਹੀਂ ਕੋਈ ਪੜ੍ਹੇ ਲਿਖੇ ਵੀ ਨਹੀਂ ਹੈਗੇ ਇਸੇ ਅਸੇ ਕੁਛ ਹੋਰ ਨਹੀਂ ਕਰ ਸਕਦੇ ਇਸ ਕਰਕੇ ਰੇੜੀ ਲਾਈ ਹੋਈ ਆ ਵੀ ਜਿਵੇਂ ਹੁਣ ਰਾਜਮਾ ਚਾਹਵਲ ਪਰੌਂਠਾ ਰੋਟੀ ਬਣਾ ਕੇ ਦਿੰਨੇ ਆ ਘਰ ਪਰਿਵਾਰ ਦੇ ਵਿੱਚ ਕੌਣ ਕੌਣ ਆ ਘਰ ਪਰਿਵਾਰ 'ਚ ਅਸੀਂ ਦੋਨੇ ਆਂ ਮੀ ਬੀਬੀ ਕੋਈ ਨਹੀਂ ਬੱਚੇ ਨਹੀਂ ਹੈਗੇ ਬੱਚੇ ਹੈਗੇ ਉਹ ਬੇਟਾ ਹੈਗਾ ਉਹ ਲੱਗ ਰਹਿੰਦਾ ਵਾ ਉਹ ਸਾਡੇ ਨਾਲ ਮਤਲਬ ਕੋਈ ਲਿੰਕ ਨਹੀਂ ਹੈਗਾ ਮਤਲਬ ਉਮੀਰ ਸੀਗੇ ਜਿਸ ਹੱਥਾਂ ਦੇ ਵਿੱਚ ਆਪਣੇ ਮੁੰਡੇ ਨੂੰ ਪਾਲ-ਪੋਸ ਕੇ ਵੱਡਾ ਕੀਤਾ ਸਰ ਦਾ ਤਾਜ ਬਣਾਇਆ ਤੇ ਅੱਜ ਉਹੀ ਮੁੰਡੇ ਦੁਆਰਾ ਤੁਹਾਨੂੰ ਪੁੱਛਿਆ ਨਹੀਂ ਜਾਂਦਾ ਤੁਸੀਂ ਇੱਕ ਰੋਡ ਦੇ ਕਿਨਾਰੇ ਖੜੇ ਹੋ ਕੇ ਜਿਹੜੇ ਰੇੜੀ ਲਾ ਰਹੇ ਹੋ ਆਪਣੇ ਆਪਣੇ ਆਪ ਨੂੰ ਪਲਣ ਦਾ ਇੱਕ ਸਾਰਾ ਲੱਭ ਰਹੇ ਹਾਂ ਸਮਝ ਨਹੀਂ ਆਉਂਦੀ ਇਹ ਐਸੇ ਜਿੱਤੇ ਇੰਨੀ ਮੁਸ਼ਕਿਲ ਕਰਨਾ ਕੰਮ ਕਰਨਾ ਪੈ ਰਿਹਾ ਉਹ ਤਾਂ ਨਹੀਂ ਇੰਨੀ ਕੋਰੇ 2 ਕਿਲੋਮੀਟਰ ਤੇ ਸਾਢੇ 4 ਹਾਂ ਸੇ ਪੈਦਲ ਨਹੀਂ ਰੈਡੀ ਤੱਕ ਲਿਆਂਦੇ ਆ ਮੈਂ ਤੇ ਨਾ ਬੱਚੇ ਸਟੈਂਡ ਕੀਤਾ ਸੀ ਬਾਅਦ ਚ ਧੋਖਾ ਦੇ ਗਏ ਪੂਜੀ ਦੀ ਇਲਾਜ ਚੱਲ ਰਿਹਾ ਉਹਨਾਂ ਨੂੰ ਇੱਕ ਪੈਰਾਲਿਸਿਸ ਦੀ ਬਿਮਾਰੀ ਹੈ ਤੇ ਉਹਨਾਂ ਦਾ ਖਰਚਾ ਕਿ ਭਾਈ ਫੁੱਟੀ ਵੀ ਨਹੀਂ ਲਿਆ ਸਕਦੇ ਅਸੀਂ ਤਾਂ ਕਿੱਥੋਂ ਲਿਆਵਾਂਗੇ ਇੰਨੀ ਮਹਿੰਗਾਈ ਚ ਦਵਾਈ ਇੰਨੀ ਮਹਿੰਗੀ ਹੈ ਲੈ ਨਹੀਂ ਪੰਦੇਗੇ ਕੋ ਹਰ ਕ ਬੰਦੇ ਨੂੰ ਉਮੀਦ ਹੁੰਦੀ ਆ ਆਪਣੇ ਬੱਚੇ ਤੇ ਜੇ ਜੇ ਜੋ ਵਿਆਹ ਆ ਗਿਆ 6 ਮਹੀਨੇ ਸਾਰ ਰਿਆ ਨਾਲ ਉਸ ਤੋਂ ਬਾਅਦ ਆਪਣਾ ਕਹਿੰਦਾ ਮੈਂ ਰੋਟੀ ਨਹੀਂ ਦੇ ਸਕਦਾ ਤੁਹਾਨੂੰ ਸਿੱਧੀ ਗੱਲ ਇਹ ਕਹਿਣਾ ਇਹ ਵੀ ਬਿਮਾਰ ਹੋ ਗਈ ਹੈ ਟੀ ਮੈਂ ਪਿਆਰਿਆ ਮੰਗੇਦੇ ਅਖੀਰੀ ਇਹ ਨਹੀਂ ਹਿੰਮਤ ਤੀਆ ਤਾਂ ਜਾ ਕੇ ਰੋਟੀ ਬਣੇਗੀ ਹੋਰ ਅੰਦਰ ਜੇ ਨੂੰ ਅਲਹਾਜ਼ ਆਜ ਮੈਨੇ ਬੱਚਿਆਂ ਨੂੰ ਅਸੀਂ ਕੁਛ ਨਹੀਂ ਕਰ ਸਕਦੇ ਕਿਉਂਕਿ ਮਾਂ ਕਦੀ ਨਹੀਂ ਮਾਰਾਂ ਨੀ ਸੋਚ ਚੁੱਕਿਆ ਬੱਚਾ ਜਿਨ੍ਹਾਂ ਨੂੰ ਇੰਨਾ ਕੁ ਸਭ ਪੁਸ਼ ਕਰਕੇ ਦਿੱਤਾ ਉਹ ਨਵਸਤ ਕੀ ਮਾੜਾ ਕਰ ਸਕਦੀ ਨਹੀਂ ਕਹਿ ਸਕਦੇ ਜੇ ਉਹ ਦੁਖੀ ਹੋਣਗੇ ਅਸੀਂ ਹੋਰ ਦੁਖੀ ਹੋਵਾਂਗੇ ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨ ਅੱਜ ਅਸੀਂ ਤੁਹਾਨੂੰ ਇੱਕ ਇਦਾਂ ਦੇ ਮਾਪਿਓ ਨਾਲ ਮਿਲਵਾਂ ਚੱਲੇ ਆ ਜੋ ਕਿ ਜਿਸ ਉਮਰ ਦੇ ਵਿੱਚ ਉਹਨਾਂ ਨੂੰ ਆਰਾਮ ਕਰਨ ਦੀ ਜ਼ਰੂਰਤ ਸੀਗੇ ਉਸ ਉਮਰ ਦੇ ਵਿੱਚ ਉਹ ਇੱਕ ਰੋਡ ਦੇ ਕਿਨਾਰੇ ਜਿਹੜਾ ਆ ਰੇੜੀ ਲਾ ਕੇ ਆਪਣੇ ਘਰ ਦਾ ਗੁਜ਼ਾਰਾ ਕਰ ਰਹੇ ਨੇ ਤੁਹਾਡੇ ਇੱਕ ਸ਼ਹਿਰ ਇਹਨਾਂ ਦੀ ਜਿਹੜੀ ਰੋਟੀ ਦਾ ਇੰਤਜ਼ਾਮ ਕਰ ਸਕਦੇ ਤੁਸੀਂ ਤੁਹਾਨੂੰ ਅਸੀਂ ਦੱਸ ਦਈਏ 80 ਸਾਲ ਦੀ ਬਾਪੂ ਜੀ ਦੀ ਉਮਰ ਹੈ ਤੇ 75 ਸਾਲ ਦੀ ਮਾਤਾ ਜੀ ਦੀ ਉਮਰ ਹੈ ਜਿਸ ਉਮਰ ਦੇ ਵਿੱਚ ਉਹਨਾਂ ਨੂੰ ਆਰਾਮ ਕਰਨ ਦੀ ਜ਼ਰੂਰਤ ਹੈ ਉਸ ਉਮਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਮਾਂ ਬਾਪੂ ਜਿਹੜਾ ਹੈ ਇੱਕ ਰੇੜੀ ਦੇ ਵਿੱਚ ਅਸਮਾਨ ਵੇਚ ਕੇ ਆਪਣਾ ਘਰ ਦਾ ਗੁਜ਼ਾਰਾ ਕਰ ਰਿਹਾ ਹਾਲਾਤ ਇੰਨੇ ਕ ਮਾੜੇ ਨੇ ਕਿ ਮਾਂ ਬਾਪੂ ਪਹਿਲੇ ਹੀ ਰੋਣ ਲੱਗ ਗਏ ਤੇ ਆਪਣੇ ਦੁੱਖ ਦਾ ਜਿਹੜਾ ਆ ਸਾਡੇ ਨਾਲ ਸਾਂਝਾ ਕਰਨ ਲੱਗੇ ਅਸੀਂ ਇਹਨਾਂ ਨਾਲ ਤੁਹਾਡੀ ਗੱਲਬਾਤ ਕਰਾ ਦਿੰਨੇ ਆ ਕਿ ਕਿਦਾਂ ਦੁੱਖ ਹੈ ਕਿਉਂਕਿ ਹਮੇਸ਼ਾ ਇੱਕ ਪੁੱਤ ਮਾਂ ਪਿਓ ਦਾ ਸਹਾਰਾ ਬਣਦਾ ਆ ਤੇ ਹਮੇਸ਼ਾ ਹੀ ਇੱਕ ਸਰ ਦਾ ਤਾਜ ਹੁੰਦਾ ਆ ਪੁੱਤ ਇੱਕ ਮਾਂ ਦਾ ਪਰ ਜਦੋਂ ਉਹ ਹੀ ਪੁੱਤ ਜਿਹੜਾ ਕੁਪੁੱਤ ਬਣ ਜਾਵੇ ਤੇ ਉਹਨਾਂ ਵੱਲੋਂ ਸਹਾਰਾ ਨਾ ਮਿਲੇ ਤੇ ਮਾਂ ਪਿਓ ਦਾ ਕਿੱਦਾਂ ਰੋਂਦਾ ਆ ਅੱਜ ਅਸੀਂ ਤੁਹਾਨੂੰ ਇਹ ਸਟੋਰੀ ਦੇ ਵਿੱਚ ਦਿਖਾਵਾਂਗੇ ਤਾਂ ਇਹ ਬੇਬੇ ਬਾਪੂ ਜੀ ਨਾਲ ਗੱਲਬਾਤ ਕਰ ਲੈਨੇ ਆ ਸਤਿ ਸ਼੍ਰੀ ਅਕਾਲ ਜੀ ਕਿਵੇਂ ਹੋ ਬੇਬੇ ਬਸ ਬੁਢੇ ਹੋ ਗਏ ਆ ਹੁਣ ਏਦਾਂ ਪਹਿਲਾ ਅੰਕਲ ਥੋੜੇ ਗੱਡੀ ਚਲਾਉਂਦੇ ਸੀਗੇ ਤੇ ਹੁਣ ਉਹਨਾਂ ਦੇ ਕੋਈ ਸਾਧਨ ਨਹੀਂ ਕੋਈ ਪੜ੍ਹੇ ਲਿਖੇ ਵੀ ਨਹੀਂ ਹੈਗੇ ਇਸੇ ਅਸੀਂ ਕੁਛ ਹੋਰ ਨਹੀਂ ਕਰ ਸਕਦੇ ਇਸ ਕਰਕੇ ਰੇੜੀ ਲਾਈ ਹੋਈ ਆ ਵੀ ਜੇ ਮੈਂ ਹੁਣ ਰਾਜਮਾ ਚਾਹ ਹੋਰ ਪਰੌਂਠਾ ਰੋਟੀ ਬਣਾ ਕੇ ਦੇਣੇ ਆ ਘਰ ਪਰਿਵਾਰ ਦੇ ਵਿੱਚ ਕੌਣ ਕੌਣ ਆ ਘਰ ਪਰਿਵਾਰ ਚ ਅਸੀਂ ਦੋਨੇ ਆ ਵੀ ਬੀਬੀ ਹੋਰ ਕੋਈ ਨਹੀਂ ਬੱਚੇ ਨਹੀਂ ਹੈਗੇ ਬੱਚੇ ਹੈਗੇ ਉਹ ਬੇਟਾ ਹੈਗਾ ਉਹ ਲੱਗ ਰਹਿੰਦਾ ਵਾ ਉਹ ਸਾਡੇ ਨਾਲ ਮਤਲਬ ਕੋਈ ਲਿੰਕ ਨਹੀਂ ਹੈਗਾ ਮਤਲਬ ਕਿਉਂਕਿ ਹੋ ਗਿਆ ਕੋਈ ਇਦਾਂ ਦਾ ਕਿ ਇਦਾਂ ਦਾ ਹੋਇਆ ਕਿ ਉਹ ਤੁਹਾਡੇ ਨਾਲ ਇਹਨਾਂ ਵੱਖਰਾ ਹੋ ਗਿਆ ਅਲੱਗ ਹੋ ਗਿਆ ਬਸ ਉਹਦੀ ਮੈਰਿਜ ਲਾਈਫ ਇਹੋ ਜੀ ਸੀਗੀ ਉਹ ਤੁਹਾਨੂੰ ਪਤਾ ਲੇਡੀਜ਼ ਇਸ ਤਰ੍ਹਾਂ ਦੀ ਕੁੜੀਆਂ ਅੱਜਕੱਲ ਹੈਗੇ ਨਾਲ ਨਹੀਂ ਰਹੀਆਂ ਪਹਿਲਾਂ ਤਾਂ ਉਹ ਨਾਲ ਲੈ ਕੇ ਝਗੜੇ ਝੂੜਾ ਕਰਕੇ ਘਰੋਂ ਚਲਾ ਗਿਆ ਉਮੀਦ ਸੀਗੇ ਜਿੰਨ ਹੱਤਾ ਦੇ ਵਿੱਚ ਆਪਣੇ ਮੁੰਡੇ ਨੂੰ ਪਾਲ-ਪੋਸ ਕੇ ਵੱਡਾ ਕੀਤਾ ਸਰ ਦਾ ਤਾਜ ਬਣਾਇਆ ਤੇ ਅੱਜ ਉਹੀ ਮੁੰਡੇ ਦੁਆਰਾ ਤੁਹਾਨੂੰ ਪੁੱਛਿਆ ਨਹੀਂ ਜਾਂਦਾ ਤੁਸੀਂ ਇੱਕ ਰੋਡ ਦੇ ਕਿਨਾਰੇ ਖੜੇ ਹੋ ਕੇ ਜਿਹੜੇ ਰੇੜੀ ਲਾ ਰਹੇ ਹੋ ਆਪਣੇ ਆਪਣੇ ਆਪ ਨੂੰ ਪਲਣ ਦਾ ਇੱਕ ਸਾਰਾ ਲਬਰੇ ਹਾਂ ਸਾਰਾ ਲਬਰੇ ਕੀ ਹੋ ਗਿਆ ਬੇਬੇ ਪਾਉਕ ਹੋਗੇ ਹੈ ਕੀ ਹੋ ਗਿਆ ਪਾਉਕ ਹੋਗੇ ਤੁਸੀਂ ਰੋਣ ਲੱਗਗੇ ਬਸ ਹੋਈ ਜਾਂਦਾ ਹੁਣ ਸਮਝ ਨਹੀਂ ਆਉਂਦੀ ਕਿ ਇਸ ਜਿੱਥੇ ਇੰਨੀ ਮੁਸ਼ਕਿਲ ਕਰਨਾ ਕੰਮ ਕਰਨਾ ਪੈ ਰਿਹਾ ਉੰਦਾ ਨਹੀਂ ਇੰਨੀ ਕੋਰੇ 2 ਕਿਲੋਮੀਟਰ ਤੇ ਸਾਢੇ 4 ਹਾਂ ਸੇ ਕਾਹ ਦੇ ਲਾਂ ਨੇ ਰੈਡੀ ਟੱਕਲੇ ਆਉਂਦੇ ਆ ਆਪ ਲੈ ਕੇ ਆਉਂਦੇ ਹਾਂ ਆਪ ਲੈ ਕੇ ਆਉਂਦੇ ਨਹੀਂ ਮੁਸ਼ਕਿਲ ਨਾਲ ਮੈਂ ਆਪ ਵੀ ਮੁਸ਼ਕਿਲਾਂ ਤੁਰ ਕੇ ਆਨੀ ਆ ਨਾਲ ਉਮੀਦ ਸੀਗੀ ਕਿ ਬੇਟਾ ਇੱਤਾ ਕਰ ਦੂਗਾ ਉਮੀਦ ਹੀ ਨਹੀਂ ਸੀਗੀ ਬੜੇ ਮੈਂਨ ਤੇ ਨਾ ਬੱਚੇ ਸਟੈਂਡ ਕੀਤਾ ਸੀ ਬਾਅਦ ਚ ਧੋਖਾ ਦੇ ਗਏ ਕਿੰਨਾ ਕਿ ਕਿਸੇ ਨਾ ਕਿਸੇ ਟਾਈਮ ਦੁੱਖ ਤਾਂ ਹੁੰਦਾ ਹੀ ਹੋਣਾ ਕਿ ਇੱਕ ਟਾਈਮ ਆਪ ਭੁੱਖੇ ਰਹਿ ਕੇ ਆਪਣੇ ਬੱਚੇ ਨੂੰ ਰੋਟੀ ਖਵਾਈਏ ਤਾਂ ਅੱਜ ਜਦੋਂ ਉਹਨਾਂ ਦੀ ਵਾਰੀ ਆਈ ਤੁਹਾਨੂੰ ਘਰੋਂ ਬਾਹਰ ਕਰਨੀ ਹੈ ਹਾਂ ਅਸੀਂ ਤੇ ਘਰ ਮਤਲਬ ਚਲ ਅਸੀਂ ਤਾਂ ਆਪਣੇ ਘਰ ਸਾਨੂੰ ਛੱਡ ਕੇ ਚਲੇ ਗਏ ਅੱਛਾ ਤੁਹਾਡੇ ਕੋਲ ਨਹੀਂ ਰਹਿੰਦੇ ਸਾਡੇ ਕੋਲ ਨਹੀਂ ਕੋਈ ਮਤਲਬ ਵਾਸਤਾ ਨਹੀਂ ਰੱਖਦੇ ਕੋਈ ਪੁੱਛਦੇ ਨਹੀਂ ਨਾ ਕੋਈ ਨਹੀਂ ਪੁੱਛਦਾ ਹੈਗਾ ਜਿਵੇਂ ਕਿ ਬਾਪੂ ਜੀ ਦੇ ਇਲਾਜ ਚੱਲ ਰਿਹਾ ਉਹਨਾਂ ਨੂੰ ਇੱਕ ਪੈਰਾਲਿਸਿਸ ਦੀ ਬਿਮਾਰੀ ਹੈ ਤੇ ਉਹਨਾਂ ਦਾ ਖਰਚਾ ਕਿ ਭਾਈ ਬੁੱਟੀ ਵੀ ਨਹੀਂ ਲਿਆ ਸਕਦੇ ਅਸੀਂ ਤਾਂ ਕਿੱਥੋਂ ਲਿਆਵਾਂਗੇ ਇੰਨੀ ਮਹਿੰਗਾਈ ਚ ਦਵਾਈ ਇੰਨੀ ਮਹਿੰਗੀ ਹੈ ਲੈ ਹੀ ਨਹੀਂ ਪਾਉਂਦੇ ਹੈਗੇ ਇਸ ਤਰ੍ਹਾਂ ਕਈ ਵਾਰੀ ਤਾਂ ਸਿਰ ਬਿਨਾਂ ਦਵਾਈ ਬੁੱਟੀ ਤੋਂ ਹੀ ਸੌ ਜਾਂਦੇ ਆ ਇੰਨੇ ਕਿਤੇ ਰੋਟੀ ਮੱਸਾ ਖਰਚਾ ਤੇ ਆ ਹੀ ਚਲਾਈ ਜਿੱਦਾਂ ਦੁਕਾਨ ਤੇ ਆਪਣੇ ਦੁੱਧ ਪਾਣੀ ਚਾਹ ਪਾਣੀ ਰੋਟੀ ਖਾਣੇ ਆ ਬਸ ਘਰ ਦਾ ਖਰਚਾ ਨਿਕਲ ਜਾਂਦਾ ਹਾਂ ਬਸ ਇੰਨਾ ਕ ਹੀ ਨਿਕਲ ਜਾਂਦਾ ਕਦੋਂ ਤੋਂ ਲੈ ਕੇ ਕਦੋਂ ਤੱਕ ਹੁੰਦੇ ਆ ਇਹ ਹੋ ਗਿਆ ਹੁਣ 6-7 ਸਾਲ ਹੋ ਗਏ ਸੰਨ ਇੱਧਰ ਹਾਂ 6-7 ਸਾਲ ਹੋ ਗਏ ਅੱਜ ਤੱਕ ਤੁਹਾਡੇ ਮੁੰਡੇ ਨੇ ਤੁਹਾਨੂੰ ਪੁੱਛਿਆ ਨਹੀਂ ਹਾਂ ਇਹਨੇ ਕਿਤਾ ਮਤਲਬ ਇਸ ਤੋਂ ਵੀ ਜ਼ਿਆਦਾ ਹੀ ਹੋ ਗਿਆ ਮਤਲਬ ਰੈਡੀ ਲਾਈ ਨੂੰ ਸਾਨੂੰ 6-7 ਸਾਲ ਹੋ ਗਿਆ ਸਤਿਗੁਰਾਲ ਜੀ ਧੰਨਵਾਦ ਜੀ ਕੀ ਕਹਿਣਾ ਜੀ ਜੇ ਸਾਡੀ ਕਿਸਮਤੀ ਇੱਦਾਂ ਹੁੰਦੀ ਹੈ ਕਿਸ ਦੀ ਉਮੀਦ ਸੀ ਕਿ ਜਿਸ ਉਮਰ ਦੇ ਵਿੱਚ ਆਰਾਮ ਕਰਨਾ ਸੀਗਾ ਮੁੰਡੇ ਦੇ ਸਿਰ ਤੇ ਐਸ਼ ਕਰਨੀ ਸੀਗੀ ਅੱਜ ਤੁਸੀਂ ਰੇੜੀ ਲਾ ਰਹੇ ਹੋ ਦੇਖੋ ਹਰ ਇੱਕ ਬੰਦੇ ਨੂੰ ਉਮੀਦ ਹੁੰਦੀ ਆ ਆਪਣੇ ਬੱਚੇ ਦੀ ਤੇ ਜਦੋਂ ਵਿਆਹ ਆ ਗਿਆ 6 ਮਹੀਨੇ ਸਾਰ ਰਿਹਾ ਨਾਲ ਉਸ ਤੋਂ ਬਾਅਦ ਆਪਣਾ ਕਹਿੰਦਾ ਮੈਂ ਰੋਟੀ ਨਹੀਂ ਦੇ ਸਕਦਾ ਤੁਹਾਨੂੰ ਸਿੱਧੀ ਗੱਲ ਇਹ ਹੀ ਕਹਿਣਾ ਬਸ ਉਸ ਤੋਂ ਬਾਅਦ ਆਦ ਕੀ ਹੁੰਦੇ ਕੀ ਕਹਿੰਦਾ ਅੱਬ ਦੇ ਖਰਚੇ ਨੂੰ ਪੂਰੇ ਹੁੰਦੇ ਉਹਨਾਂ ਦੇ ਅਸੀਂ ਵੀ ਕਰ ਤੋਂ ਮਤਲਬ ਹੁਣ ਬਿਲਕੁਲ ਸਨੂਆ ਕੇ ਤਾਂ ਬਹੁਤ ਕਰਦਾ ਸੀਗਾ ਫਿਰ ਅਸੀਂ ਵੀ ਦਖਲ ਕਰਾਤਾ ਸੀ ਕਰਦਾ ਕਰਦਾ ਕੀ ਆ ਮੁੰਡਾ ਪੈਰਾਲਾਈਜ਼ਰ ਟੈਕ ਸੀਗਾ ਮੈਨੂੰ ਹੋਇਆ ਉਸ ਟਾਈਮ ਵੀ ਜਨਨ ਕਿ ਕੋਈ ਨਹੀਂ ਸਨੂਆ ਦਾ ਆਸਰਾ ਹੋਇਆ ਕਿਸੇ ਦਾ ਵੀ ਚਲੋਤੀਆਂ ਸੀ ਇਹ ਵੀ ਬਿਮਾਰ ਹੋ ਗਿਆ ਟੀ ਮੈਂ ਪਿਆ ਰਿਆ ਮੰਗੇਤੇ ਅਖੀਰੀ ਇਹਨੇ ਹਮਦਤੀਆ ਤਾਂ ਜਾ ਕੇ ਰੋਟੀ ਬਣੀ ਜੋਗੀ ਕਰਦਾ ਕੀ ਆ ਤੁਹਾਡਾ ਮੁੰਡਾ ਮੁੰਡਾ ਸਾਡਾ ਸ਼ੌਪ ਤੇ ਲੱਗਿਆ ਹੋਇਆ ਲੈਂਦਾ ਵੀ 25000 ਰੁਪਏ ਦਿਖਾ ਹੁੰਦਾ ਇਹ ਕਿ ਤੁਸੀਂ ਇੰਨੀ ਬਿਮਾਰੀ ਦੇ ਵਿੱਚ ਉੱਠੇ ਹੋ ਬਿਮਾਰ ਵੀ ਰਹਿੰਦੇ ਹੋ ਇੰਨੇ ਬੁਢਾਪੇ ਦੇ ਵਿੱਚ ਇੰਨੀ ਉਮਰ ਦੇ ਵਿੱਚ ਜਾ ਕੇ ਤੁਸੀਂ ਰੇੜੀ ਰੋਲ ਕੇ ਲੈ ਕੇ ਆਂਦੇ ਹੋ ਕਿੰਨਾ ਖੌਖਾਂਦਾ ਬਾਪੂ ਜੀ ਔਖਾ ਤਾਂ ਹੁੰਦਾ ਹੀ ਆ ਜੀ ਮੇਰੀ ਇੱਕ ਲੱਤ ਨਹੀਂ ਕੰਮ ਕਰਦੀ ਫਿਰ 1.5 ਕਿਲੋਮੀਟਰ ਤੋਂ ਆਉਨੇ 1.5 ਕਿਲੋਮੀਟਰ ਜਾਣੇ ਸਾਰੇ ਇਹ ਰੋਟੀ ਬਣਾਉਂਦੀ ਆ ਮੈਂ ਭਾਂਡੇ ਤੋਂ ਨਾ ਭਾਂਡੇ ਲੈ ਕੇ ਆਉਣਾ ਦੁਕਾਨਾਂ ਦੇ ਰੋਟੀ ਜਲਦੀ ਆ ਭਾਂਡੇ ਤੋਂ ਘੱਟ ਜੀ ਘਰ ਦਾ ਗੁਜ਼ਾਰਾ ਹੋ ਜਾਂਦਾ ਤੁਹਾਡੇ ਤੋਂ ਜੀ ਰੋਟੀ ਪਾਣੀ ਚੱਲੀ ਜਾਂਦਾ ਹੋਰ ਕੀ ਕਹਿ ਸਕਦੇ ਜੀ ਹੋ ਗਿਆ ਬਾਪੂ ਜੀ ਪਾਉ ਖੋਗੇ ਹਰ ਹਰ ਨਾ ਜੀ ਜਰੂਰ ਅਲਹਾਸਾ ਨਾ ਲੱਗੇ ਬੱਜੇ ਪਾਉਂ ਨਾ ਬੱਕੇ ਦੇ ਮੀਜ਼ੀ ਕਿ ਤੇ ਚਲੋ ਸਾਥ ਦਊਗਾ ਮੇਰੀ 72 ਸਾਲ ਦੀ ਉਮਰ ਹੋ ਚੁੱਕੀ ਆ 72 ਸਾਲ ਦੀ ਉਮਰ ਦੇ ਵਿੱਚ ਜਿੱਥੇ ਕਹਿੰਦੇ ਮੁੰਡਾ ਸਰ ਦਾ ਤਾਜ ਬਣਦਾ ਮਾਪਿਆਂ ਨੂੰ ਪੈ ਕੇ ਖਵਾਉਂਦਾ ਆ ਅੱਜ ਤੁਹਾਨੂੰ ਇਸ ਉਮਰ ਦੇ ਵਿੱਚ ਕੰਮ ਕਰਦੇ ਦੇਖਦਾ ਆ ਦੇਖਦੇ ਹੋ ਉਹ ਕਿੱਦਾਂ ਦਾ ਲੱਗਦਾ ਉਹ ਦੇਖਣਾ ਕੀ ਆ ਸਾਰਿਆਂ ਨੂੰ ਦਿਖਦਾ ਹੀ ਆ ਹੁਣ ਆ ਮੁੰਡੇ ਸਾਡੇ ਕੋਲੇ ਰਹਿੰਦੇ ਨੇ ਇਹਨਾਂ ਨੂੰ ਪਤਾ ਹਰ ਟਾਈਮ ਸਾਡੇ ਕੋਲੇ ਰਹਿੰਦੇ ਨੇ ਇਹ ਇਹਨਾਂ ਨੂੰ ਪਤਾ ਸਾਨੂੰ ਬਥੇਰੀ ਹਿੰਮਤ ਦਿੰਦੇ ਆ ਅਗਲੇ ਕੀ ਕਰੀ ਇਹਨਾਂ ਦੇ ਹੌਸਲੇ ਨਾਲ ਤੁਰੇ ਫਿਰਦੇ ਆ ਸੀ ਹੁਣ ਤੁਸੀਂ ਆ ਗਏ ਹੋ ਤੁਸੀਂ ਹੌਸਲਾ ਦਿੱਤਾ ਹੁਣ ਮਨ ਦੇ ਵਿੱਚ ਇਹ ਹੋ ਗਿਆ ਵੀ ਤੁਹਾਨੂੰ ਕੋਈ ਪੁੱਛਣ ਵਾਲਾ ਹੈਗਾ ਇੰਨਾ ਕਹਿ ਸਕਦੇ ਹਾਂ ਸੀ। ਪੁੱਪੂ ਜੀ ਦੀਆਂ ਅੱਖਾਂ ਭਰੀਆਂ ਹੋਈਆਂ ਨੇ ਹੰਝੂਆਂ ਨਾਲ, ਦੁੱਖ ਨਾਲ ਜਿੱਥੇ ਕਿ ਇੱਕ ਮੁੰਡੇ ਨੂੰ ਪਿਓ ਦਾ ਸਹਾਰਾ ਮਿਲਣਾ ਚਾਹੀਦਾ, ਮਾਂ ਦਾ ਸਹਾਰਾ ਮਿਲਣਾ ਚਾਹੀਦਾ ਪਰ ਅੱਜ ਉਹੀ ਮਾਪੇ ਜਿਨ੍ਹਾਂ ਨੇ ਉਹਨਾਂ ਨੂੰ ਪਾਲ-ਪੋਸ ਕੇ ਵੱਡਾ ਕੀਤਾ ਉਹ ਰੋਂਦੇ ਹੋਏ ਨਜ਼ਰ ਆ ਰਹੇ ਆ ਰੋਡ ਤੇ ਤੇ ਬਾਪੂ ਜੀ ਵੀ ਤੁਸੀਂ ਦੇਖ ਸਕਦੇ ਹੋ ਬਾਪੂ ਜੀ ਬਾਪੂ ਖੋ ਗਏ ਰੋ ਰਹੇ ਨੇ, ਮਾਤਾ ਜੀ ਵੀ ਬਾਪੂ ਖੋ ਗਏ ਰੋ ਰਹੀ ਨੇ। ਮਤਲਬ ਕਿ ਮਾਤਾ ਜੀ ਕੀ ਕਹਿਣਾ ਚਾਹੋਗੇ ਮੁੰਡਿਆਂ ਨੂੰ ਸਪੈਸ਼ਲੀ ਕਿ ਇਹ ਕਹਿ ਸਕਦੇ ਵੀ ਖੁਸ਼ ਰਹੇ ਨੇ ਜਿੱਥੇ ਵੀ ਹੈਗੇ ਨੇ। ਅਸੀਂ ਜਿੱਦਾਂ ਹੈਗੇ ਅਸੀਂ ਤੁਨੋਂ ਪ੍ਰਮਾਤਮਾ ਦੀ ਮਹਾਰਾਣੀ ਨੇ ਰੱਖਿਆ ਉਹਨੂੰ ਮੰਨਦੇ ਆ ਜਿੱਥੇ ਉਹਨੇ ਰੱਖਣਾ ਆ ਦੇਖੋ ਮੇਰੀ ਮਹਾਰਾਣੀ ਮੇਰੇ ਨਾਲ ਆ ਦੇਖ ਲਓ ਹਰ ਟਾਈਮ ਉਹਦਾ ਆਸਰਾ ਵਾ ਉਹ ਆਸਰੇ ਨਾਲ ਤੁਰੇ ਫਿਰਦੇ ਹਾਂ ਇਹਨਾਂ ਕਹਿ ਸਕਦੇ ਬਣਾਉਂਦੇ ਬਾਪੂ ਜੀ ਬਣਾਉਂਦੇ ਕੀ ਕੀ ਅਸੀਂ ਬਣਾਉਂਦੇ ਆ ਜੀ ਰੋਟੀ ਐ ਪਰੌਂਠਾ ਵਾ ਕੜੀ ਚੌਲ ਐ ਰਾਜਮਾ ਵਾ ਬਸ ਰੇਟ ਰੇਟ ਕਿੰਨੇ ਦੀ ਇੱਕ ਪਲੇਟ ਕਿੰਨੇ ਦੀ ਹੁੰਦੀ ਸਾਡੀ ਆ ਜੀ ਦੋ ਪਰੌਂਠੇ 30 ਰੁਪਏ ਦੇ ਇੱਕ ਪਰੌਂਠਾ 1 ਰੁਪਏ 20 ਰੁਪਏ ਦਾ ਵਾ ਕੋਲਾ ਨਹੀਂ ਪਲੇਟ 40 ਰੁਪਏ ਦੀ 10 ਰੁਪਏ ਦੀ ਹੈ ਬਾਪੂ ਜੀ ਲੋਕੇਸ਼ਨ ਦੱਸ ਦੋਗੇ ਕਿ ਕਿਸੇ ਨੇ ਜੇ ਤੁਹਾਡੀ ਹੈਲਪ ਕਰਨੀ ਹੋਈ ਜਾਂ ਫਿਰ ਕੋਈ ਤੁਹਾਡੇ ਹੱਥ ਦਾ ਖਾਣਾ ਟੇਸਟ ਕਰਨਾ ਆਣਾ ਚਾਹੁੰਦਾ ਹੋਇਆ ਤਾਂ ਲੋਕੇਸ਼ਨ ਦੱਸ ਦੋਗੇ ਆਪਣੀ ਜੀ ਲੋਕੇਸ਼ਨ ਇਹ ਹੈ ਵੀ ਅਸੀਂ ਦੁਗਰੀ ਦੇ ਵਿੱਚ 2 ਫੇਜ ਦੇ ਵਿੱਚ ਥਾਣੇ ਦੇ ਕੋਲੇ ਖੜੇ ਆਂ ਦੁਗਰੀ ਥਾਣੇ ਦੇ ਵਿੱਚ ਆ ਥਾਣਾ ਸਾਡੇ ਸਾਹਮਣੇ ਆ ਸੇਵਾ ਕੇਂਦਰ ਉਹਦੇ ਬਿਲਕੁਲ ਆਪੋਜ਼ਿਟ ਹੈ ਅੰਦਰ ਵੀ ਸਾਡੀ ਰੋਟੀ ਪਾਣੀ ਜਾਂਦੀ ਹੈ ਜੇ ਉਹ ਮੰਗੋਂਦੇ ਆ ਸਾਡੀ ਰੋਟੀ ਪਾਣੀ ਅੰਦਰ ਜਲਦੀ ਇੱਥੇ ਲੇਵਰ ਵੀ ਆ ਆਸੇ ਪਾਸੇ ਜਿਹੜੇ ਕੋਠੀ ਆਣੇ ਕਿਸੇ ਟਾਈਮ ਦਾਲ ਸਬਜ਼ੀ ਰੋਟੀ ਵੰਗੋਂਦੇ ਆ ਮਾਤਾ ਜੀ ਕੀ ਕਹਿਣਾ ਚਾਹੋਂਗੇ ਤੁਹਾਡਾ ਜਿੰਨਾ ਦਿਲ ਦੁਖੀ ਆ ਆਪਣੇ ਮੁੰਡੇ ਵੱਲੋਂ ਬਾਕੀ ਮਾਵਾਂ ਨੂੰ ਕੀ ਕਹਿਣਾ ਚਾਹੋਂਗੇ ਆ ਬੱਚਿਆਂ ਨੂੰ ਕੀ ਕਹਿਣਾ ਚਾਹੋਂਗੇ ਬੱਚਿਆਂ ਨੂੰ ਅਸੀਂ ਕੁਝ ਨਹੀਂ ਕਹਿ ਸਕਦੇ ਕਿਉਂਕਿ ਮਾਂ ਕਦੀ ਨਹੀਂ ਮਾਰਾਣੇ ਦੀ ਸੋਚੋ ਗਿਆ ਆਪਣੇ ਬੱਚਾ ਜਿਨ੍ਹਾਂ ਨੂੰ ਇੰਨਾ ਕੁ ਸਭ ਕੁਝ ਕਰਕੇ ਦਿੱਤਾ ਉਹਨਾਂ ਵਾਸਤੇ ਕੀ ਮਾਰਾ ਕਰ ਸਕਦੀ ਨਹੀਂ ਕਹਿ ਸਕਦੇ ਜੇ ਉਹ ਦੁਖੀ ਹੋਣਗੇ ਅਸੀਂ ਹੋਰ ਦੁਖੀ ਹੋਵਾਂਗੇ ਉਹਨਾਂ ਨੇ ਇੰਨਾ ਤਾਂ ਹੈ ਆਪਣੇ ਆਪ ਠੀਕ ਹੈ ਕਿ ਤਸੀ ਵੀ ਠੀਕ ਹਨ ਵੀ ਕਹਿ ਸਕਦੇ ਆਂ ਵੀ ਮਰਿਆਂ ਦੀ ਵੀ ਆਖਰੀ ਵੀ ਸਾਡੇ ਤੇ ਆਉਣਗੇ ਕਿ ਨਹੀਂ ਆਉਣਗੇ ਇੰਨਾ ਵੀ ਕਹਿ ਸਕਦੇ ਕਿ ਉਹਨਾਂ ਕੋਲ ਇੰਨਾ ਟਾਈਮ ਨਹੀਂ ਹੋਣਾ ਵੀ ਜੇ ਮਰਗੇ ਤਾਂ ਮਰ ਜਾਣ ਦੀ ਚਲੋ ਕੋਈ ਗੱਲ ਨਹੀਂ ਇੰਨਾ ਕਹਿ ਸਕਦੇ ਸੋ ਜਿਵੇਂ ਕਿ ਅਸੀਂ ਬੇਬੇ ਬਾਪੂ ਨਾਲ ਗੱਲਬਾਤ ਕਰਾਈਏ ਤੇ ਬੇਬੇ ਬਾਪੂ ਜੀ ਦਾ ਦੁੱਖ ਇੰਨਾ ਵੱਡਾ ਹੈ ਤਾਂ ਕਿ ਦੋਨਾਂ ਨੇ ਰੋ ਰੋ ਕੇ ਆਪਣੇ ਹੰਝੂ ਨਾਲ ਸਾਨੂੰ ਆਪਣੇ ਦੁੱਖ ਦੱਸੇ ਜਿੱਥੇ ਕਿ ਗੱਲ ਕੀਤੀ ਜਾਵੇ ਮੁੰਡਿਆਂ ਦੀ ਬੱਚਿਆਂ ਦੀ ਜਿਸ ਉਮਰ ਦੇ ਵਿੱਚ ਮੁੰਡੇ ਜਿਹੜੇ ਹੁੰਦੇ ਮਾਪੇ ਪਿਓ ਦਾ ਸਹਾਰਾ ਬਣਦੇ ਨੇ ਅੱਜ ਰੋਡ ਦੇ ਕਿਨਾਰੇ ਰੇੜੀ ਲਾ ਕੇ ਆਪਣੇ ਘਰ ਦਾ ਗੁਜ਼ਾਰਾ ਕਰ ਰਹੇ ਨੇ ਤੇ ਡੁਗਰੀ ਥਾਣੇ ਦੇ ਸਾਹਮਣੇ ਬਿਲਕੁਲ ਉਸ ਦੇ ਸਾਹਮਣੇ ਇਹਨਾਂ ਦੀ ਰੇੜੀ ਲੱਗਦੀ ਹੈ ਤੇ ਤੁਸੀਂ ਕਿਸੇ ਜੇ ਹੈਲਪ ਕਰਨਾ ਚਾਹੁੰਦੇ ਹੋ ਤਾਂ ਜਾਂ ਇਹਨਾਂ ਦਾ ਜਿਹੜਾ ਖਾਣਾ ਟੇਸਟ ਕਰਨਾ ਚਾਹੁੰਦੇ ਹੋ ਤਾਂ ਇੱਕ ਵਾਰੀ ਇੱਥੇ ਆ ਕੇ ਜ਼ਰੂਰ ਵਿਜ਼ਿਟ ਕਰੋ ਤੇ ਇਤਨਾ ਦੀ ਅਪਡੇਟਸ ਲਈ ਸਾਡੇ ਨਾਲ ਬਨੇ ਰਹੋ ਤੇ ਦੇਖਦੇ ਰਹੋ ਸਿਟੀ ਹੈਡਲਾਈਟਸ